ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰੀਏ, ਅ, ਸਾਬਕਾ ਰਾਸ਼ਟਰਪਤੀ ਅ, ਜਿਹੜੇ ਆ ਉਹ ਉੱਠੇ ਨੇ ਤਾਂ ਬਾਹਰ ਆਏ ਆ ਤੇ Joe Biden ਹੁਣੀ, ਤਾਂ ਉਹਨਾਂ ਨੇ ਅੱਜ ਟਰੰਪ ਹੁਣਾਂ ਦੇ ਉੱਤੇ ਇਹ ਦੋਸ਼ ਜਿਹੜੇ ਉਹ ਲਾਏ ਆ, ਕਹਿੰਦੇ ਵੀ ਉਹ ਇਸ ਟਾਈਮ ਸੋਸ਼ਲ ਸਿਕਿਉਰਿਟੀ ਦੇ ਦੁਆਲੇ ਹੋਏ ਆ ਤੇ ਹੈਚਟ ਦੇ ਨਾਲ ਅ, ਜਿਹੜਾ ਆ ਉਹ ਵਾਰ ਕਰ ਰਹੇ ਆ ਸੋਸ਼ਲ ਸਿਕਿਉਰਿਟੀ ਨੂੰ ਡਿਸਮੈਂਟਲ ਕਰਨ ਦੇ ਲਈ।
Joe Biden ਹੁਣੀ।
ਪੋਸਟ ਪ੍ਰੈਜ਼ੀਡੈਂਸੀ ਤੋਂ ਬਾਅਦ ਦੇ ਵਿੱਚ ਇਹ ਇਹਨਾਂ ਦੀ ਪਹਿਲੀ ਸਪੀਚ ਦੱਸੀ ਜਾਂਦੀ ਆ। ਬਿਆਸੀ ਸਾਲਾ ਡੈਮੋਕ੍ਰੇਟ ਅ, Joe Biden ਸਾਬਕਾ ਰਾਸ਼ਟਰਪਤੀ, ਅ, ਉਹਨਾਂ ਨੇ ਮਿਲੀਅਨਸ ਆਫ ਅਮਰੀਕਨਸ ਦੇ ਮਨ ਦੇ ਉੱਤੇ ਜਿਹੜਾ ਸਵਾਲ ਸੋਸ਼ਲ ਸਿਕਿਉਰਿਟੀ ਨੂੰ ਲੈ ਕੇ ਚੱਲ ਰਿਹਾ ਆ, ਉਸ ਬਾਰੇ ਚਰਚਾ ਅੱਜ ਅ, ਕੀਤੀ ਹੈਗੀ ਆ। ਵਾਈਟ ਹਾਊਸ ਤੋਂ ਅ, ਜਨਵਰੀ ਤੋਂ ਜਦੋਂ ਤੋਂ ਗਏ ਆ, ਉਦੋਂ ਤੋਂ ਇਹ ਪਬਲਿਕ ਆਈ ਤੋਂ ਬਾਹਰ ਹੀ ਜਿਹੜੇ ਉਹ ਰਹੇ ਆ। ਐਡਵੋਕੇਟਸ, ਕਾਉਂਸਲਰ ਤੇ Representatives for Disabled in Chicago ਦੀ ਇੱਕ ਨੈਸ਼ਨਲ ਕਾਨਫਰੰਸ ਦੇ ਵਿੱਚ ਇਹਨਾਂ ਨੇ ਅ, ਜਿਹੜੀ ਇਹ ਸਪੀਚ ਦਿੱਤੀ ਹੈਗੀ ਆ ਤੇ ਜਿਹੜੇ ਸਾਬਕਾ ਰਾਸ਼ਟਰਪਤੀ ਆ, ਕਹਿੰਦੇ ਵੀ ਇਹ ਅ, ਬੋਲ ਰਹੇ ਸੀ ਇਸ Social Security Day of Action ਨੂੰ ਜਿਹੜਾ ਉਹ ਲੈ ਕੇ। ਅ, ਉਹਨਾਂ ਨੇ ਕਿਹਾ ਵੀ ਸੌ ਦਿਨਾਂ ਤੋਂ ਘੱਟ ਦੇ ਵਿੱਚ ਨਵੀਂ ਐਡਮਿਨਿਸਟ੍ਰੇਸ਼ਨ ਨੇ ਇੰਨਾ ਜ਼ਿਆਦਾ ਨੁਕਸਾਨ ਪਹੁੰਚਾ ਦਿੱਤਾ ਆ, ਬਹੁਤ ਜ਼ਿਆਦਾ ਡਿਸਟਰਕਸ਼ਨ ਕਰ ਦਿੱਤੀ ਹੈ। ਕਹਿੰਦੇ ਵੀ it's kind of breathtaking. Biden ਹੁਣਾਂ ਨੇ ਆਪਣੀ ਇਸ ਚਾਰਜਡ ਸਪੀਚ ਦੇ ਵਿੱਚ ਅ, ਟਰੰਪ ਹੁਣਾਂ ਦੇ ਐਡਮਿਨਿਸਟ੍ਰੇਸ਼ਨ ਦੇ ਉੱਤੇ ਨਿਸ਼ਾਨਾ ਜਿਹੜਾ ਉਹ ਅ, ਸਾਧਿਆ ਹੈਗਾ ਆ। ਅ, ਕਹਿੰਦੇ ਵੀ ਸੋਸ਼ਲ ਸਿਕਿਉਰਿਟੀ ਦੇ ਵਿੱਚੋਂ ਲੋਕਾਂ ਨੂੰ ਫਾਇਰ ਵੀ ਜਿਹੜਾ ਉਹ ਅ, ਕੀਤਾ ਗਿਆ ਹੈਗਾ ਆ। ਕਹਿੰਦੇ ਵੀ ਸੱਤਰ ਮਿਲੀਅਨ ਤੋਂ ਵੱਧ ਅਮਰੀਕਨ ਸੋਸ਼ਲ ਸਿਕਿਉਰਿਟੀ ਐਡਮਿਨਿਸਟ੍ਰੇਸ਼ਨ ਦੇ ਜ਼ਰੀਏ ਇਹਨਾਂ ਸਹੂਲਤਾਂ ਦਾ ਆਨੰਦ ਜਿਹੜਾ ਉਹ ਮਾਣਦੇ ਹੈਗੇ ਆ। ਦੋ ਸੌ ਤੋਂ ਤਕਰੀਬਨ ਲੋਕ ਸੀਗੇ ਜਿਨ੍ਹਾਂ ਨੂੰ ਇਹ ਭਾਸ਼ਣ ਅ, ਦੇ ਰਹੇ ਸੀਗੇ ਤੇ ਜਿਹੜੇ ਰਾਸ਼ਟਰਪਤੀ ਬਾਈਡਨ ਆ, ਉਹਨਾਂ ਨੇ ਕਹਿੰਦੇ ਵੀ ਆਪਣੀ ਜਿਹੜੀ ਪ੍ਰਿਪੇਅਰਡ ਕੀਤੀ ਸੀਗੀ ਸਪੀਚ, ਉਸੇ ਦੇ ਉੱਤੇ ਹੀ ਅ, ਗੱਲਬਾਤ ਜਿਹੜੀ ਉਹ ਕੀਤੀ ਆ। ਅ, ਬਜ਼ੁਰਗ ਹੋਣ ਕਰਕੇ ਰੈਂਬਲ ਕਹਿੰਦੇ ਆ ਵੀ ਉਹਨਾਂ ਨੇ ਫੇਰ ਕੀਤਾ, ਜੋ ਅਕਸਰ ਆਪਾਂ ਉਹਨਾਂ ਦੇ ਕਾਰਜਕਾਲ ਦੇ ਦੌਰਾਨ ਵੀ ਅ, ਸੁਣਦੇ ਜਿਹੜੇ ਉਹ ਰਹੇ ਆ। ਉਹਨਾਂ ਨੇ ਰਿਪਬਲਿਕਨ ਪ੍ਰੈਜ਼ੀਡੈਂਟ ਜਿਹੜੇ ਟਰੰਪ ਆ, ਉਹਨਾਂ ਦਾ ਨਾਮ ਲਏ ਬਗੈਰ ਦਿਸ ਗਾਏ ਕਹਿ ਕੇ ਅ, ਜਿਹੜਾ ਆ ਉਹਨਾਂ ਨੂੰ ਸੰਬੋਧਨ ਅ, ਕਰਦੇ ਰਹੇ ਹੈਗੇ ਆ। ਬਾਈਡਨ ਨੇ ਇੱਕ ਵਾਰੀ ਫੇਰ ਕਿਹਾ ਵੀ ਇਸ ਤਰੀਕੇ ਦੇ ਨਾਲ ਤੁਸੀਂ ਮੁਲਕ ਨੂੰ ਵੰਡ ਨਹੀਂ ਸਕਦੇ, ਆਲਰੇਡੀ ਅਸੀਂ ਬਹੁਤ ਜ਼ਿਆਦਾ ਡਿਵਾਈਡਡ ਹੈਗੇ ਆ। ਸੋ ਹੁਣ ਦੇਖੋ ਅੱਗੇ ਅ, ਕੀ ਬਣਦਾ ਆ। ਉਧਰ ਰਾਸ਼ਟਰਪਤੀ ਜਿਹੜੇ ਟਰੰਪ ਆ, ਉਹ ਤਾਂ ਸਿੱਧਾ ਨਾਮ ਲੈ ਕੇ ਬਾਈਡਨ ਹੋਣਾ ਦੇ ਉੱਤੇ ਵਾਰ ਜਿਹੜੀ ਆ ਉਹ ਕਰਦੇ ਰਹਿੰਦੇ ਆ। ਅ, ਰਾਸ਼ਟਰਪਤੀ ਟਰੰਪ ਸੋਸ਼ਲ ਸਿਕਿਉਰਿਟੀ ਦੇ ਉੱਤੇ ਕਈ ਜਿਹੜੀਆਂ ਚੇਂਜਸ ਆ ਉਹ ਲਿਆਉਣ ਬਾਰੇ ਜਿਹੜਾ ਉਹ ਸੋਚ ਰਹੇ ਆ। ਈਲੋਨ ਮਸਕ ਦੇ ਦੁਆਰਾ ਸਤੱਤਰ ਸੌ ਤੋਂ ਵੱਧ ਜਿਹੜੇ ਵਰਕਰਸ ਉਹਨਾਂ ਨੂੰ ਆਲਰੇਡੀ ਜਿਹੜਾ ਲੇ ਆਫ ਦੇ ਪਲਾਨ ਜਿਹੜੇ ਉਹ ਬਣ ਚੁੱਕੇ ਆ ਡੋਜ ਦੇ ਚੱਲਦੇ ਆ।